ਡਾਕਟਰ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਸੈਂਤੀ। ਲਾਸ਼ਾਂ ਦੀ ਭਾਲ। ਨੇਕੀ ਕਰਨੀ ਹੋਵੇ ਜਦੋਂ ਕਦੇ, ਨਾ ਪਰਵਾਹ ਸਿੱਟੇ ਦੀ ਕਰੀਏ ਹੂ। ਜੇ ਬਦੀਆਂ ਮਨ ਵਿੱਚ ਆਵਣ ਤਾਂ ਪਰਛਾਵੇਂ ਤੋਂ ਵੀ ਡਰੀਏ ਹੂ। ਬਾਬਾ ਬੱਸ ਕੰਪਨੀ ਦੀ ਬੱਸ ਭਵਾਨੀਗੜ੍ਹ ਤੋਂ ਪਟਿਆਲੇ ਨੂੰ ਆ ਰਹੀ ਸੀ। ਸਵੇਰ ਦਾ ਵੇਲਾ ਸੀ, ਗਰਮੀ ਦੀ ਰੁੱਤ ਸੀ। ਬੱਸ ਦਾ ਡਰਾਈਵਰ ਅਤੇ ਕੰਪਨੀ ਦਾ ਹਿੱਸੇਦਾਰ ਜੋ ਬੋਨਟ ਤੇ ਬੈਠਾ ਸੀ, ਆਪਸ ਵਿੱਚ ਕਿਸੇ ਗੱਲ ਤੇ ਤਕਰਾਰ ਹੋਣ ਕਾਰਨ ਝਗੜ ਰਹੇ ਸੀ। ਬੱਸ ਸਵਾਰੀਆਂ ਨਾਲ ਭਰੀ ਹੋਈ ਸੀ। ਜਦੋਂ ਬੱਸ ਪਟਿਆਲਾ ਕੈਂਚੀਆਂ ਕੋਲ ਭਾਖੜਾ ਦੇ ਪੁਲ ਤੇ ਆਈ ਤਾਂ ਪੁਲ ਤੇ ਲੱਗੀ ਮੋਟੀ ਰੇਲਿੰਗ ਨੂੰ ਚੀਰਦੀ ਹੋਈ ਸਿੱਧੀ ਭਾਖੜਾ ਨਹਿਰ ਦੇ ਤੇਜ਼ ਧਾਰ ਨਾਲ ਵਗਦੇ ਡੂੰਘੇ ਪਾਣੀ ਵਿੱਚ ਵੇਖਦੇ ਵੇਖਦੇ ਹੀ ਸਕਿੰਟਾਂ ਵਿੱਚ ਡੁੱਬ ਗਈ। ਮਸਾਂ ਇੱਕ ਦੋ ਸਵਾਰੀਆਂ ਹੀ ਬਚ ਸਕੀਆਂ ਜੋ ਬੱਸ ਦੀ ਛੱਤ ਦੇ ਉੱਪਰ ਬੈਠੀਆਂ ਸਨ। ਇੱਕਦਮ ਪਟਿਆਲਾ ਸ਼ਹਿਰ ਵਿੱਚ ਹੀ ਨਹੀਂ ਬਲਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਹਰ ਖੇਤਰ ਵਿੱਚ ਹਾਹਾਕਾਰ ਮਚ ਗਈ। ਹਰ ਪਾਸਿਓਂ ਲੋਕ ਖਬਰ ਸੁਣਦੇ ਹੀ ਭਾਖੜਾ ਨਹਿਰ ਵੱਲ ਨੂੰ ਭੱਜਣ ਲੱਗੇ। ਆਪਣੀ ਟ੍ਰੇਨਿੰਗ ਪੂਰੀ ਹੋਣ ਉਪਰੰਤ ਉੱਨੀ ਸੌ ਸਤਾਸੀ ਵਿੱਚ ਮੈਂ ਪਟਿਆਲੇ ਹੀ ਜ਼ਿਲ੍ਹਾ ਸ਼ਿਕਾਇਤ ਨਿਵਾਰਨ ਅਫਸਰ ਤਾਇਨਾਤ ਕਰ ਦਿੱਤਾ ਗਿਆ ਸੀ। ਸ਼੍ਰੀ ਐਸ ਕੇ ਸਿਨਹਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬੱਸ ਹਾਦਸੇ ਦੀ ਸੂਚਨਾ ਮਿਲਣ ਤੇ ਚੰਦ ਮਿੰਟਾਂ ਵਿੱਚ ਹੀ ਮੌਕੇ ਤੇ ਪੁਲਿਸ ਲੈ ਕੇ ਪੁੱਜ ਗਏ। ਆਰਮੀ ਦੀ ਮਦਦ ਲਈ ਗਈ। ਉਹਨਾਂ ਦੀਆਂ ਕਰੇਨਾਂ ਬੱਸ ਨੂੰ ਅਤੇ ਲਾਸ਼ਾਂ ਨੂੰ ਪਾਣੀ ਵਿੱਚੋਂ ਕੱਢਣ ਲਈ ਵਰਤੀਆਂ ਗਈਆਂ। ਬੀ ਬੀ ਐਮ ਬੀ ਅਧਿਕਾਰੀਆਂ ਦੀ ਮਦਦ ਨਾਲ ਨਹਿਰ ਵਿੱਚੋਂ ਪਾਣੀ ਘੱਟ ਕਰਨ ਲਈ ਭਾਰੀ ਮਾਤਰਾ ਵਿੱਚ ਵਗਦਾ ਪਾਣੀ ਹੋਰ ਨਹਿਰਾਂ ਵਿੱਚ ਤਬਦੀਲ ਕਰਨ ਨਾਲ ਹੌਲੀ-ਹੌਲੀ ਘੱਟ ਹੋਇਆ। ਬੀ ਬੀ ਐਲ ਬੀ ਦੇ ਗੋਤਾਖੋਰ ਬੱਸ ਨੂੰ ਲੱਭਣ ਲਈ ਤੇ ਲਾਸ਼ਾਂ ਲੱਭਣ ਲਈ ਵਰਤੇ ਗਏ। ਜਦੋਂ ਪਾਣੀ ਕੁਝ ਨੀਚੇ ਉਤਰ ਗਿਆ, ਬੱਸ ਨਜ਼ਰ ਆਉਣ ਲੱਗ ਪਈ ਤਾਂ ਗੋਤੇਖੋਰਾਂ ਦੀ ਮਦਦ ਨਾਲ ਕਰੇਨਾਂ ਦੀਆਂ ਹੁੱਕਾਂ ਬੱਸ ਦੇ ਚੱਕਿਆਂ ਵਿੱਚ ਪਾਉਣ ਦਾ ਕੰਮ ਸੰਭਵ ਹੋ ਸਕਿਆ। ਬੱਸ ਪੁਰਾਣੀ ਤੇ ਖੜਕਦੀ ਬਾਡੀ ਵਾਲੀ ਸੀ। ਜਿੱਧਰੋਂ ਵੀ ਕਰੇਨ ਪਾ ਕੇ ਖਿੱਚੀ ਜਾਵੇ ਉਸ ਪਾਸਿਓਂ ਹੀ ਭਾਰ ਵੱਧ ਹੋਣ ਕਾਰਨ ਉਤਨਾ ਹਿੱਸਾ ਟੁੱਟ ਜਾਵੇ। ਕਈ ਵਾਰੀ ਕੁੰਡੀਆਂ ਪਾ ਕੇ ਖਿੱਚਣ ਨਾਲ ਉੱਪਰ ਆ ਜਾਂਦੀ, ਪਰ ਫਿਰ ਕਿਸੇ ਨਾ ਕਿਸੇ ਵਜ੍ਹਾ ਕਾਰਨ ਫਿਰ ਨੀਚੇ ਪਾਣੀ ਵਿੱਚ ਡਿੱਗ ਜਾਂਦੀ। ਜਦੋਂ ਬੱਸ ਉੱਪਰ ਆਉਂਦੀ ਤਾਂ ਸਵਾਰੀਆਂ ਦੀਆਂ ਲਾਸ਼ਾਂ ਦਾ ਕੁਝ ਹਿੱਸਾ ਤਾਕਿਆਂ ਵਿੱਚੋਂ ਬਾਹਰ ਤੇ ਕੁਝ ਅੰਦਰ ਦਿਸਦਾ ਸੀ, ਜਿਸ ਤੋਂ ਇਹ ਪ੍ਰਤੀਤ ਹੁੰਦਾ ਸੀ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲੈਣ ਤੱਕ ਵੀ ਜ਼ਿੰਦਗੀ ਲਈ ਮੌਤ ਨਾਲ ਕਿਵੇਂ ਲੜਾਈ ਲੜੀ ਹੋਵੇਗੀ। ਉਸ ਵੇਲੇ ਉਹ ਦ੍ਰਿਸ਼ ਇਤਨਾ ਦਰਦਨਾਕ ਅਤੇ ਦੁਖਦਾਈ ਦਿਸਦਾ ਸੀ ਕਿ ਵੇਖ ਕੇ ਲੋਕਾਂ ਦੀਆਂ ਚੀਖਾਂ ਨਿਕਲ ਜਾਂਦੀਆਂ ਸਨ। ਜਿੰਨੀ ਦੇਰ ਬੱਸ ਭਾਖੜਾ ਵਿੱਚੋਂ ਨਹੀਂ ਨਿਕਲੀ, ਉਤਨੀ ਦੇਰ ਤੱਕ ਡੀਸੀ ਪਟਿਆਲਾ ਨਹਿਰ ਦੇ ਕਿਨਾਰੇ ਤੋਂ ਇੱਕ ਮਿੰਟ ਵੀ ਪਰੇ ਨਹੀਂ ਹੋਇਆ। ਹਰ ਪਲ ਪਲ ਤੇ ਉਸਨੇ ਫੌਜ ਅਧਿਕਾਰੀਆਂ, ਗੋਤਾਖੋਰਾਂ, ਪੁਲਿਸ ਮੁਲਾਜ਼ਮਾਂ ਤੇ ਪਬਲਿਕ ਨਾਲ ਨਿਰੰਤਰ ਸੰਪਰਕ ਕਾਇਮ ਰੱਖਿਆ ਹੋਇਆ ਸੀ। ਇੱਥੋਂ ਤੱਕ ਕਿ ਜਦੋਂ ਗੋਤਾਖੋਰ ਬੱਸ ਵਿੱਚ ਕ੍ਰੇਨ ਦੀਆਂ ਕੁੰਡੀਆਂ ਪਾਉਣ ਲਈ ਪਾਣੀ ਵਿੱਚ ਜਾਂਦੇ ਸਨ ਤਾਂ ਡੀਸੀ ਬੜੀ ਉਤਸੁਕਤਾ ਨਾਲ ਟੇਢਾ ਨੀਵਾਂ ਹੋ ਕੇ ਹਰ ਕਾਰਵਾਈ ਨੂੰ ਪੂਰੀ ਤਰ੍ਹਾਂ ਵਾਚਦਾ ਰਹਿੰਦਾ ਸੀ। ਭਾਵੇਂ ਇਹ ਦ੍ਰਿਸ਼ ਇਤਨਾ ਦੁਖਦਾਈ ਸੀ, ਪਰ ਫਿਰ ਵੀ ਕੁਝ ਕੁ ਤਮਾਸ਼ਬੀਨ ਲੋਕ ਇਹ ਕਹਿੰਦੇ ਸੁਣੇ ਗਏ, ਡੀਸੀ ਨੂੰ ਪਰਾਂ ਕਰ ਦੋ, ਕਿਤੇ ਡੀਸੀ ਕਿਨਾਰੇ ਤੋਂ ਫਿਸਲ ਕੇ ਨਹਿਰ ਵਿੱਚ ਨਾ ਡਿੱਗ ਪਵੇ।
ਇਸ ਨੂੰ ਸਾਂਭ ਲਓ, ਕਿਧਰੇ ਹੋਰ ਹੀ ਪੰਗਾ ਨਾ ਖੜ੍ਹਾ ਹੋ ਜਾਵੇ। ਕਈ ਇਹ ਵੀ ਕਹਿ ਰਹੇ ਸਨ, ਇਹ ਬੰਗਾਲੀ ਅਫਸਰ ਬੜਾ ਹਮਦਰਦ, ਸਿਰੜੀ ਅਤੇ ਮੋਮ ਦਿਲ ਹੈ, ਲੋਕਾਂ ਦੇ ਦੁੱਖ ਵਿੱਚ ਸ਼ਰੀਕ ਹੋ ਕੇ ਕਰਮਸ਼ੀਲ ਹੋ ਰਿਹਾ। ਕੁਝ ਲਾਸ਼ਾਂ ਬੱਸ ਦੇ ਨਾਲ ਹੀ ਬੱਸ ਸਮੇਤ ਪਾਣੀ ਚੋਂ ਬਾਹਰ ਕੱਢ ਲਈਆਂ ਗਈਆਂ। ਮੇਰੀ ਡਿਊਟੀ ਉਹਨਾਂ ਦਾ ਪੋਸਟਮਾਰਟਮ ਮੈਡੀਕਲ ਕਾਲਜ ਵਿੱਚੋਂ ਕਰਵਾ ਕੇ ਵਾਰਸਾਂ ਦੇ ਹਵਾਲੇ ਕਰਨ ਲਈ ਲਾਈ ਗਈ ਸੀ ਤੇ ਕੁਝ ਲਾਸ਼ਾਂ ਜੋ ਪਾਣੀ ਵਿੱਚ ਰੁੜ੍ਹ ਗਈਆਂ ਸਨ, ਉਹਨਾਂ ਨੂੰ ਲੱਭਣ ਲਈ ਸਮਾਣੇ, ਖਨੌਰੀ, ਟੋਹਾਣੇ, ਕੁਸਲਾ ਹੈੱਡ, ਰਤੀਏ, ਸਿਰਸੇ ਵੱਲ ਜਿੱਥੇ ਕਿਧਰੇ ਨਹਿਰ ਦਾ ਪਾਣੀ ਜਾਂਦਾ ਸੀ ਤੇ ਨਹਿਰ ਵਿਭਾਗ ਦੇ ਅਧਿਕਾਰੀਆਂ ਦੇ ਦੱਸਣ ਅਨੁਸਾਰ ਲਾਸ਼ਾਂ ਜਾ ਸਕਦੀਆਂ ਸਨ, ਅਫਸਰ ਤਾਇਨਾਤ ਕਰ ਦਿੱਤੇ। ਅਗਲੇ ਦਿਨ ਤੱਕ ਕੋਈ ਅੱਠ ਦਸ ਲੋਕਾਂ ਦੀਆਂ ਲਾਸ਼ਾਂ ਅਜੇ ਲਾਪਤਾ ਸਨ। ਡਿਪਟੀ ਕਮਿਸ਼ਨਰ ਸਮੇਤ ਅਫਸਰਾਂ ਦੀ ਟੀਮ ਖਨੌਰੀ ਰੈਸਟ ਹਾਊਸ ਵਿੱਚ ਪੁੱਜ ਗਈ। ਉੱਥੇ ਇੱਕ ਦੋ ਦਿਨ ਲੱਗ ਸਕਦੇ ਸਨ। ਡਾਕਟਰ, ਨਹਿਰੀ ਵਿਭਾਗ ਦੇ ਅਧਿਕਾਰੀ ਤੇ ਪੁਲਿਸ ਵਾਲੇ ਕਹਿ ਰਹੇ ਸਨ ਕਿ ਲਾਸ਼ਾਂ ਬਹੱਤਰ ਘੰਟਿਆਂ ਤੱਕ ਪਾਣੀ ਨਾਲ ਭਰ ਕੇ ਪਾਣੀ ਤੇ ਤਰਨ ਲੱਗਦੀਆਂ ਹਨ। ਇਸ ਲਈ ਜਿਨ੍ਹਾਂ ਦੀਆਂ ਲਾਸ਼ਾਂ ਅਜੇ ਲਾਪਤਾ ਸਨ, ਉਹਨਾਂ ਦੇ ਵਾਰਸਾਂ ਦੀ ਹਾਲਤ ਵੇਖਣ ਤੇ ਸੁਣਨ ਯੋਗ ਨਹੀਂ ਸੀ। ਬਹੁਤ ਸਾਰੇ ਅਫਸਰ ਜੋ ਮੌਕੇ ਤੇ ਖਨੌਰੀ ਰੈਸਟ ਹਾਊਸ ਵਿੱਚ ਹਾਜ਼ਰ ਸਨ, ਜਿਨ੍ਹਾਂ ਵਿੱਚ ਡੀਟੀਓ, ਡੀਡੀਪੀਓ, ਐਸਡੀਐਮ ਸਮਾਣਾ, ਤਹਿਸੀਲਦਾਰ ਸਮਾਣਾ, ਨਾਇਬ ਤਹਿਸੀਲਦਾਰ ਪਾਤੜਾਂ ਤੇ ਬੀਡੀਪੀਓ ਵਗੈਰਾ ਤੋਂ ਇਲਾਵਾ ਪੁਲਿਸ ਦੇ ਅਧਿਕਾਰੀ ਵੀ ਸਨ। ਕੁਝ ਪਬਲਿਕ ਦੇ ਮੁਹਤਬਰ ਸੱਜਣ ਵੀ ਸਨ। ਡੀਸੀ ਨੇ ਕਿਹਾ, ਹੁਣ ਸਾਨੂੰ ਖਨੌਰੀ ਇੱਕ ਅਫਸਰ ਦਾ ਹੈੱਡਕੁਆਟਰ ਆਉਣ ਵਾਲੇ ਚਾਰ ਪੰਜ ਦਿਨਾਂ ਲਈ ਰੱਖਣਾ ਜ਼ਰੂਰੀ ਹੈ, ਕਿਉਂਕਿ ਲਾਸ਼ਾਂ ਲੱਭਣੀਆਂ ਜ਼ਰੂਰੀ ਹਨ ਤੇ ਖਨੌਰੀ ਹੀ ਕੇਂਦਰੀ ਬਿੰਦੂ ਪੈਂਦਾ ਹੈ। ਐਸਐਸਪੀ ਸ਼੍ਰੀ ਭੁੱਲਰ ਨੂੰ ਇਸ਼ਾਰਾ ਕਰਦੇ ਹੋਏ ਕਿਹਾ, ਦੱਸੋ ਕਿਸ ਅਫਸਰ ਨੂੰ ਤਾਇਨਾਤ ਕਰੀਏ? ਐਨੇ ਨੂੰ ਡੀਸੀ ਆਪ ਹੀ ਕਹਿਣ ਲੱਗੇ, ਕੋਈ ਵਲੰਟੀਅਰ ਅਫਸਰ ਹੈ ਜੋ ਰਹਿਣਾ ਚਾਹੇ? ਮੈਂ ਕਿਹਾ, ਸਰ ਮੈਂ ਤਿਆਰ ਹਾਂ। ਉਹ ਹੈਰਾਨ ਹੋਏ ਤੇ ਕਿਹਾ, ਕਿਉਂ, ਤੂੰ ਕਿਉਂ ਆਪਣੇ ਆਪ ਨੂੰ ਵਲੰਟੀਅਰ ਪੇਸ਼ ਕੀਤਾ ਹੈ? ਇਹ ਔਖਾ ਕੰਮ ਹੈ, ਪਟਿਆਲੇ ਤੋਂ ਐਡੀ ਦੂਰ ਕਿਵੇਂ ਆਪਰੇਟ ਕਰੇਗਾ? ਮੈਂ ਮੁੜ ਕੇ ਕਿਹਾ, ਸਰ ਜਿਵੇਂ ਚਾਹ ਦੀ ਪੱਤੀ ਗਰਮ ਪਾਣੀ ਵਿੱਚ ਪਾਉਣ ਨਾਲ ਰੰਗ ਵਿਖਾਉਂਦੀ ਹੈ, ਇਸੇ ਤਰ੍ਹਾਂ ਹੀ ਬੰਦੇ ਵੀ ਔਖੇ ਵੇਲੇ ਪਰਖੇ ਜਾਂਦੇ ਆ। ਮੈਂ ਇਸ ਦਾ ਕਾਰਨ ਦੱਸਿਆ ਕਿ ਮੈਂ ਕਿਉਂ ਵਲੰਟੀਅਰ ਬਣਿਆ ਹਾਂ। ਮੈਂ ਅਜੇ ਸ਼ਾਦੀਸ਼ੁਦਾ ਨਹੀਂ ਸੀ, ਮੈਨੂੰ ਘਰ ਵਿੱਚ ਉਡੀਕਣ ਵਾਲਾ ਕੋਈ ਨਹੀਂ। ਜੇਕਰ ਮੈਂ ਪੰਜ ਚਾਰ ਦਿਨ ਉੱਥੇ ਠਹਿਰ ਜਾਵਾਂ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਇਸ ਇਲਾਕੇ ਦੇ ਲੋਕਾਂ ਨੂੰ ਜਾਣਦਾ ਸੀ। ਮੈਂ ਇਸ ਇਲਾਕੇ ਵਿੱਚੋਂ ਹੀ ਕੁਝ ਸਾਲ ਪਹਿਲਾਂ ਲੈਂਡ ਮਾਰਗੇਜ ਬੈਂਕ ਦੀ ਡਾਇਰੈਕਟਰੀ ਦੀ ਚੋਣ ਲੜੀ ਸੀ। ਜੇਕਰ ਕਿਸੇ ਟਰੈਕਟਰ, ਟਰਾਲੀ, ਟਰੱਕ, ਗੋਤਾਖੋਰ ਜਾਂ ਹੋਰ ਚੀਜ਼ ਵਾਸਤੇ ਲੋਕਾਂ ਦੀ ਮਦਦ ਦੀ ਲੋੜ ਪਈ ਤਾਂ ਮੈਨੂੰ ਅਸਰ ਰਸੂਖ ਹੋਣ ਕਾਰਨ ਮਿਲ ਜਾਊ। ਨਹਿਰੀ ਮਹਿਕਮੇ ਦੇ ਸਮੂਹ ਅਫਸਰਾਂ ਨਾਲ ਮੇਰੇ ਸਬੰਧ ਅੱਛੇ ਸਨ। ਮੈਂ ਇਹਨਾਂ ਦੀ ਮਦਦ ਨਾਲ ਇਹ ਕੰਮ ਸੌਖਾ ਕਰ ਸਕਦਾ ਸੀ, ਹੋਰ ਅਫਸਰਾਂ ਲਈ ਮੁਸ਼ਕਲ ਹੋਣਾ ਸੀ। ਭਾਵੇਂ ਉਹ ਦੁਖਦਾਈ ਘੜੀ ਸੀ, ਪਰ ਮੇਰਾ ਜਵਾਬ ਸੁਣ ਕੇ ਡੀਸੀ ਸਾਹਿਬ ਖੁਸ਼ ਹੋਏ। ਉਹਨਾਂ ਕਿਹਾ, ਮੈਨੂੰ ਤੇਰੇ ਤੇ ਮਾਣ ਹੈ। ਮੈਂ ਕਿਹਾ, ਸਰ ਕਰਮ ਹੀ ਬੰਦੇ ਦਾ ਧਰਮ ਹੁੰਦਾ ਹੈ। ਕੋਈ ਕੰਮ ਬੰਦੇ ਲਈ ਮਾੜਾ ਨਹੀਂ ਹੁੰਦਾ ਜਿਸ ਵਿੱਚ ਮਨੁੱਖਤਾ ਦੀ ਭਲਾਈ ਅਤੇ ਬਿਹਤਰੀ ਹੋਵੇ। ਮੈਂ ਕਿਹਾ ਕਿ ਜਦੋਂ ਕੋਈ ਬੰਦਾ ਔਖੀ ਘੜੀ ਵਿੱਚੋਂ ਦੀ ਗੁਜ਼ਰ ਰਿਹਾ ਵੇਖਦਾ ਹਾਂ ਤਾਂ ਇਹ ਮਹਿਸੂਸ ਕਰਦਾ ਹਾਂ ਕਿ ਇਸ ਦੀ ਥਾਂ ਤੇ ਮੈਂ ਖੁਦ ਵੀ ਹੋ ਸਕਦਾ ਸੀ। ਜੇਕਰ ਮੈਂ ਉਸ ਦੀ ਸਥਿਤੀ ਵਿੱਚ ਹੁੰਦਾ, ਮੈਨੂੰ ਵੀ ਮਦਦ ਦੀ ਲੋੜ ਪੈਂਦੀ।
ਅਸਲੀ ਮਦਦ ਹੀ ਉਹ ਹੁੰਦੀ ਹੈ ਜਦੋਂ ਕੋਈ ਦੂਸਰਾ ਬੰਦਾ ਸੱਚਮੁੱਚ ਮਦਦ ਮੰਗ ਰਿਹਾ ਹੋਵੇ। ਭਲਾਈ, ਸਹਿਯੋਗ, ਹਮਦਰਦੀ ਅਤੇ ਮਨੁੱਖਤਾ ਦੀ ਸੇਵਾ ਹੀ ਪਰਮ ਧਰਮ ਹੁੰਦਾ ਹੈ। ਮੈਨੂੰ ਪਰਿਵਾਰਕ ਸੰਸਕਾਰਾਂ ਚੋਂ ਵੀ ਇਹ ਸਿੱਖਿਆ ਮਿਲੀ ਹੋਈ ਹੈ। ਮੀਟਿੰਗ ਖਤਮ ਹੋ ਗਈ ਤੇ ਡੀਸੀ ਤੇ ਸਮੂਹ ਅਫਸਰ ਪਟਿਆਲੇ ਵੱਲ ਚਲੇ ਗਏ। ਮੈਂ ਆਪਣੀ ਡਿਊਟੀ ਦੀ ਪਾਲਣਾ ਲਈ ਤੇ ਮਿਸ਼ਨ ਦੀ ਪੂਰਤੀ ਲਈ ਕਰਮਸ਼ੀਲ ਹੋ ਗਿਆ। ਮੇਰੇ ਕੋਲ ਸਰਕਾਰੀ ਜੀਪ ਹੁੰਦੀ ਸੀ। ਉਸ ਜੀਪ ਤੇ ਹੀ ਮੈਂ ਗੱਡੀ ਚਲਾਉਣੀ ਸਿੱਖੀ ਸੀ। ਇੱਕ ਨਹਿਰੀ ਮਹਿਕਮੇ ਦਾ ਜੇਈ ਸਰਦਾਰ ਹਰਮੇਲ ਸਿੰਘ ਖੱਟੜਾ, ਜੋ ਮੇਰੇ ਪਿੰਡ ਦੇ ਨਾਲ ਲੱਗਦੇ ਖੇਤਲੇ ਪਿੰਡ ਦਾ ਵਸਨੀਕ ਸੀ, ਉਹ ਉਮਰ ਵਿੱਚ ਭਾਵੇਂ ਮੈਥੋਂ ਤਿੰਨ ਚਾਰ ਸਾਲ ਛੋਟਾ ਸੀ, ਪਰ ਉਸ ਵਿੱਚ ਸਿਆਣਪ ਦਾ ਮਾਦਾ ਕਾਫੀ ਹੈ। ਉਹ ਮੈਨੂੰ ਕਹਿਣ ਲੱਗਾ, ਬਾਈ ਜੀ ਤੁਸੀਂ ਗੁੱਸਾ ਤਾਂ ਨਹੀਂ ਮੰਨੋਗੇ? ਮੈਂ ਕਿਹਾ, ਤੇਰਾ ਗੁੱਸਾ ਕਾਹਦਾ? ਤੇਰਾ ਮੇਰੇ ਨਾਲ ਦਫ਼ਤਰੀ ਰਿਸ਼ਤਾ ਨਹੀਂ, ਗੁਆਂਢੀਆਂ ਵਾਲਾ ਤੇ ਭਰਾਵਾਂ ਵਾਲਾ ਹੀ ਰੱਖਣਾ। ਉਹ ਕਹਿਣ ਲੱਗਾ, ਸਾਡਾ ਇੱਕ ਐਕਸੀਅਨ ਸਿੰਗਲਾ ਕਹਿੰਦਾ ਹੁੰਦਾ ਸੀ ਕਿ ਸਰਕਾਰ ਦੇ ਘਰ ਕਦੇ ਵੀ ਕੋਈ ਪੰਗਾ ਖੁਦ ਆਪਣੇ ਆਪ ਨਾ ਲਓ, ਕਿਸੇ ਕੰਮ 'ਚ ਕਦੇ ਹੱਥ ਖੜ੍ਹਾ ਕਰਕੇ ਵਲੰਟੀਅਰ ਨਾ ਬਣੋ। ਤੁਸੀਂ ਇੰਨੇ ਇਕੱਠ ਵਿੱਚ ਆਪੇ ਕਹਿ ਦਿੱਤਾ, ਮੈਂ ਖਨੌਰੀ ਰਹਿਣ ਲਈ ਤਿਆਰ ਹਾਂ। ਮੈਂ ਹਰਮੇਲ ਨੂੰ ਕਿਹਾ, ਕਿਉਂਕਿ ਬਾਈ ਮੈਂ ਤੇਰੇ ਸਿਰ ਤੇ ਹੀ ਹਾਂ ਕਰ ਦਿੱਤੀ, ਨਾਲੇ ਇਹ ਭਲੇ ਦਾ ਕੰਮ ਹੈ। ਪਤਾ ਨਹੀਂ ਰੱਬ ਕਿਹੜੀਆਂ ਗੱਲਾਂ ਤੇ ਰਾਜ਼ੀ ਹੁੰਦਾ, ਭਲਾਈ ਦੇ ਕੰਮ ਵਿੱਚ ਪਹਿਲ ਕਰਨੀ ਚਾਹੀਦੀ ਹੈ। ਉਸਨੇ ਫੇਰ ਕਿਹਾ, ਤੁਹਾਡੀ ਗੱਲ ਮੰਨ ਲੈਂਦੇ ਹਾਂ, ਜੇਕਰ ਕੰਮ ਠੀਕ ਹੋ ਗਿਆ ਫਿਰ ਤਾਂ ਕੋਈ ਸ਼ਾਬਾਸ਼ ਨਹੀਂ ਮਿਲਣੀ, ਪਰ ਜੇ ਕਿਧਰੇ ਕੋਈ ਮਾੜਾ ਮੋਟਾ ਪੰਗਾ ਪੈ ਜਾਵੇ ਫਿਰ ਲੈਣੇ ਦੇ ਦੇਣੇ ਪੈ ਜਾਂਦੇ ਆ। ਮੈਂ ਉਸ ਨੂੰ ਕਿਹਾ, ਜ਼ਿੰਦਗੀ ਖੁਦ ਵੀ ਇੱਕ ਪੰਗਾ ਹੈ। ਪੰਗੇਬਾਜ਼ੀਆਂ ਤੋਂ ਬਗੈਰ ਜ਼ਿੰਦਗੀ ਬੇਅਰਥ ਅਤੇ ਰੁੱਖੀ ਹੁੰਦੀ ਹੈ। ਮੈਨੂੰ ਤਾਂ ਪੰਗੇਬਾਜ਼ੀਆਂ ਵਿੱਚ ਹੀ ਆਨੰਦ ਮਿਲਦਾ ਹੈ। ਖੈਰ, ਉਹ ਮੇਰੇ ਨਾਲ ਹੀ ਰਿਹਾ ਤੇ ਮੇਰੀ ਇਸ ਤਿੰਨ ਚਾਰ ਦਿਨਾਂ ਦੀ ਮੁਹਿੰਮ ਵਿੱਚ ਉਹ ਮੇਰਾ ਸਾਥੀ, ਮਦਦਗਾਰ ਤੇ ਅਜਿਹੀ ਉਦਾਸੀ, ਅਕੇਵੇਂ ਤੇ ਥਕਾਵਟ ਵੇਲੇ ਉਹ ਮੈਨੂੰ ਸਾਥ ਵੀ ਦਿੰਦਾ ਸੀ। ਅਸੀਂ ਦੋਵੇਂ ਜਣੇ ਜਦ ਵੀ ਕਿਧਰੇ ਪਤਾ ਲੱਗਦਾ ਕਿ ਫਲਾਣੇ ਥਾਂ ਨਹਿਰ ਦੀ ਪੁਲੀ ਵਿੱਚ ਜਾਂ ਝਾਲ ਵਿੱਚ ਕੋਈ ਲਾਸ਼ ਘੁੰਮਦੀ ਹੈ, ਤੁਰੰਤ ਖੁਦ ਦੀ ਗੱਡੀ ਚਲਾ ਕੇ ਪਹੁੰਚਦੇ ਤੇ ਫਿਰ ਲਾਸ਼ਾਂ ਦੇ ਵਾਰਸਾਂ ਨੂੰ, ਜੋ ਆਪਣੇ ਪੱਧਰ ਤੇ ਨਹਿਰ ਦੇ ਕਿਨਾਰਿਆਂ ਦੇ ਨਾਲ-ਨਾਲ ਲਾਸ਼ਾਂ ਦੀ ਖੋਜ ਕਰਦੇ ਫਿਰਦੇ ਸਨ, ਉਹਨਾਂ ਨੂੰ ਨਾਲ ਲੈ ਕੇ ਲਾਸ਼ਾਂ ਦੀ ਪਛਾਣ ਕਰਵਾਉਂਦੇ। ਚਾਂਦਪੁਰਾ ਪਿੰਡ ਜੋ ਹਰਿਆਣੇ ਰਾਜ ਵਿੱਚ ਪੈਂਦਾ ਹੈ, ਉੱਥੇ ਡੰਗਰਾਂ ਦੇ ਪਾਲੀ ਨਹਿਰ ਵਿੱਚ ਗੋਤੇ ਲਾਉਂਦੇ ਛਾਲਾਂ ਮਾਰ ਕੇ ਨਹਾ ਰਹੇ ਸਨ। ਸਾਨੂੰ ਦੱਸਿਆ ਕਿ ਇੱਕ ਲਾਸ਼ ਚਾਂਦਪੁਰਾ ਹੈੱਡਵਰਕਸ ਦੀ ਝਾਲ ਵਿੱਚ ਘੁੰਮਣ ਘੇਰੀਆਂ ਖਾਂਦੀ ਹੈ, ਜਿਸ ਦੀ ਨਿਸ਼ਾਨੀ ਵੀ ਦੱਸੀ ਕਿ ਪੈਂਤੀ ਚਾਲੀ ਸਾਲ ਦੇ ਆਦਮੀ ਦੀ ਲਾਸ਼ ਜਾਪਦੀ ਹੈ, ਜਿਸ ਦੀ ਦਾੜ੍ਹੀ ਕੱਟੀ ਹੋਈ ਹੈ ਅਤੇ ਉਸ ਦੇ ਤੇੜ 'ਚ ਕਾਲੀ ਪੈਂਟ ਪਾਈ ਹੋਈ ਹੈ। ਖਨੌਰੀ ਦੇ ਰੈਸਟ ਹਾਊਸ ਵਿੱਚ ਕੁਝ ਲੋਕ ਜੋ ਬੈਠੇ ਸਨ, ਉਹਨਾਂ ਨੂੰ ਲਾਸ਼ ਦਾ ਹੁਲੀਆ ਦੱਸਣ ਉਪਰੰਤ ਇੱਕ ਆਦਮੀ ਜੋ ਭਵਾਨੀਗੜ੍ਹ ਕੋਲ ਦੇ ਕਿਸੇ ਪਿੰਡ ਦਾ ਸੀ, ਉਸਨੇ ਦੱਸਿਆ ਕਿ ਉਸਦੇ ਭਰਾ ਦੀ ਲਾਸ਼ ਹੋ ਸਕਦੀ ਹੈ, ਜੋ ਪਿੰਡ ਦੇ ਕਿਸੇ ਕਿਸਾਨ ਨਾਲ ਖੇਤ ਮਜ਼ਦੂਰ ਦੇ ਤੌਰ ਤੇ ਕੰਮ ਕਰਦਾ ਸੀ। ਰਿਸ਼ਤੇਦਾਰੀ ਵਿੱਚ ਵਿਆਹ ਹੋਣ ਕਾਰਨ ਪਟਿਆਲੇ ਵਿਆਹ ਲਈ ਕੱਪੜੇ ਖਰੀਦਣ ਜਾ ਰਿਹਾ ਸੀ। ਅਸੀਂ ਇੱਕ ਟਰੱਕ ਵੀ ਯੂਨੀਅਨ ਵਿੱਚੋਂ ਨਾਲ ਲੈ ਲਿਆ ਤੇ ਉਸ ਦਲਿਤ ਵਰਗ ਦੀ ਲਾਸ਼ ਦੇ ਵਾਰਸ ਨੂੰ ਅਤੇ ਉਸ ਨਾਲ ਜੋ ਇੱਕ ਹੋਰ ਮਦਦਗਾਰ ਸੀ, ਦੋਵਾਂ ਨੂੰ ਟਰੱਕ ਵਿੱਚ ਬਿਠਾ ਕੇ ਆਪ ਆਪਣੀ ਜੀਪ ਸਮੇਤ ਚਾਂਦਪੁਰੇ ਨਹਿਰ ਦੇ ਪੁਲ ਤੇ ਪੁੱਜ ਗਏ, ਜਿੱਥੇ ਝਾਲ ਵਿੱਚ ਲਾਸ਼ ਤਰਦੀ ਸੀ। ਲਾਸ਼ ਨੂੰ ਨਹਿਰ ਚੋਂ ਕੱਢਣ ਲਈ ਨਾਲ ਲੱਗਦੇ ਪਿੰਡ ਸਧਾਣੀ ਦੇ ਸਰਪੰਚ ਰਜੇਸ਼ ਕੁਮਾਰ ਨੂੰ ਬੁਲਾਇਆ, ਜੋ ਰਿਟਾਇਰਡ ਥਾਣੇਦਾਰ ਚੌਧਰੀ ਪ੍ਰਤਾਪ ਸਿੰਘ ਦਾ ਮੁੰਡਾ ਹੈ। ਉਸ ਦਾ ਚਾਚਾ ਮਹਿੰਦਰ ਸਿੰਘ ਮੇਰੇ ਨਾਲ ਜਨਤਾ ਕੋਚਿੰਗ ਸਕੂਲ ਵਿੱਚ ਸੁਨਾਮ ਪੜ੍ਹਦਾ ਰਿਹਾ ਸੀ।
ਰਜੇਸ਼ ਦੇ ਪਿੰਡ ਜਦੋਂ ਅਸੀਂ ਪੁੱਜੇ, ਉਹ ਵੇਖ ਕੇ ਹੈਰਾਨ ਹੋ ਗਿਆ। ਉਸ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ, ਕਿਉਂਕਿ ਪੰਦਰਾਂ ਵੀਹ ਸਾਲ ਬਾਅਦ ਮਿਲੇ ਸੀ। ਜਦੋਂ ਅਸੀਂ ਲੰਮੀ ਗੱਲ ਨੂੰ ਸੰਖੇਪ ਕਰਦੇ ਕਿਹਾ ਕਿ ਅਸੀਂ ਤਾਂ ਕਿਸੇ ਅਣਸੁਖਾਵੇਂ ਕੰਮ ਵਿੱਚ ਫਿਰਦੇ ਹਾਂ, ਸਾਨੂੰ ਤਾਂ ਕੁਝ ਬੰਦੇ ਤੇ ਗੋਤੇਖੋਰ ਦਿਓ, ਅਸੀਂ ਲਾਸ਼ਾਂ ਲੱਭਦੇ ਫਿਰਦੇ ਹਾਂ, ਨਹਿਰ ਵਿੱਚੋਂ ਲਾਸ਼ ਕੱਢਣੀ ਹੈ। ਉਹ ਅਜੇ ਵੀ ਮਜ਼ਾਕੀ ਅੰਦਾਜ਼ ਵਿੱਚ ਕਹਿੰਦਾ, "ਰੇ ਚਾਚੂ, ਮਾਂ ਨੇ तो ਸੁਣਿਆ ਥਾ ਕਿ ਤੁਮ ਬਹੁਤ ਬੜੇ ਅਫਸਰ ਲੱਗ ਰਹੇ ਹੋ, ਕੇ ਬਾਤ, ਥਾਰੇ ਪੰਜਾਬ ਮੇਂ ਮੈਜਿਸਟ੍ਰੇਟ ਲਾਸ਼ਾਂ ਢੂੰਢਨੇ ਕਾ ਕੰਮ ਕरें ਕਿਆ?" ਮੈਂ ਉਸ ਨੂੰ ਸਮਝਾਇਆ ਕਿ ਬੱਚੂ, ਪੀਸੀਐਸ ਦੀ ਨੌਕਰੀ ਬਾਦਸ਼ਾਹ ਤੋਂ ਭਿਖਾਰੀ ਤੱਕ ਦੇ ਕੰਮ ਵਾਲੀ ਹੁੰਦੀ ਹੈ। ਅਸੀਂ ਪਰਮਿਟ, ਕੋਟੇ, ਲਾਇਸੈਂਸ ਜਾਰੀ ਕਰਦੇ ਹਾਂ, ਫੈਸਲੇ ਕਰਦੇ ਹਾਂ ਤੇ ਨਾਲ ਹੀ ਔਖੇ ਵੇਲੇ ਵਿੱਚ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਤੇ ਲੋੜਵੰਦਾਂ ਦੀ ਮਦਦ ਲਈ ਅਮੀਰਾਂ ਕੋਲੋਂ ਦਾਨ ਵੀ ਮੰਗਦੇ ਹਾਂ, ਰਾਹਤ ਵੀ ਦਿੰਦੇ ਹਾਂ, ਭਾਵੇਂ ਇਸ ਨੂੰ ਕੋਈ ਭਿਖਾਰੀ ਕਹੇ ਜਾਂ ਕੁਝ ਹੋਰ। ਸਾਡੀ ਨੌਕਰੀ ਵਿੱਚ ਹਰ ਕੰਮ ਸ਼ਾਮਲ ਹੁੰਦਾ ਹੈ। ਖੈਰ, ਉਹ ਹਾਸੇ ਮਜ਼ਾਕ ਦੀ ਗੱਲ ਛੱਡ ਕੇ ਸਾਡੀ ਗੰਭੀਰਤਾ ਨਾਲ ਮਦਦ ਤੇ ਹੋ ਗਿਆ। ਉਸਨੇ ਕੁਝ ਹੋਰ ਪਿੰਡ ਦੇ ਬੰਦੇ ਜੋ ਗੋਤਾਖੋਰ ਸਨ, ਸਾਡੀ ਮਦਦ ਲਈ ਬੁਲਾਏ। ਜਦੋਂ ਲਾਸ਼ ਨੂੰ ਕੱਢਣ ਲਈ ਅਸੀਂ ਲੰਮੇ ਬਾਂਸਾਂ ਦੀਆਂ ਕੁੰਡੀਆਂ ਤੇ ਰੱਸੇ ਪਾ ਕੇ ਉੱਪਰ ਖਿੱਚਦੇ, ਲਾਸ਼ ਉਸ ਰੇਲਿੰਗ ਦੇ ਨੇੜੇ ਆਉਂਦੀ ਜੋ ਪੁਲ ਦੇ ਦੁਆਲੇ ਲੱਗੀ ਹੋਈ ਸੀ, ਉਸ ਵਿੱਚ ਫਸ ਕੇ ਦੋ ਤਿੰਨ ਵਾਰ ਪਾਣੀ ਵਿੱਚ ਹੀ ਡਿੱਗ ਪਈ। ਮੈਂ ਮ੍ਰਿਤਕ ਦੇ ਵਾਰਸ, ਜੋ ਉਸਦਾ ਸਕਾ ਭਰਾ ਸੀ, ਉਸ ਨੂੰ ਕਿਹਾ, ਹੁਣ ਜਦੋਂ ਲਾਸ਼ ਉੱਪਰ ਆਈ ਤਾਂ ਤੁਸੀਂ ਹੱਥ ਪਾ ਕੇ ਲਾਸ਼ ਨੂੰ ਫੜ ਲੈਣਾ, ਮੈਂ ਵੀ ਨਾਲ ਲੱਗ ਜਾਵਾਂਗਾ, ਕਿਤੇ ਫੇਰ ਨਾ ਡਿੱਗ ਜਾਵੇ। ਜਦੋਂ ਲਾਸ਼ ਉੱਪਰ ਆਈ, ਜੋ ਪਾਣੀ ਵਿੱਚ ਕਈ ਦਿਨ ਰਹਿਣ ਕਾਰਨ ਫੁੱਲ ਕੇ ਨਾਜ਼ੁਕ ਤੇ ਨਰਮ ਹੋਈ ਪਈ ਸੀ, ਇੱਕ ਪਾਸਿਓਂ ਮੈਂ ਲੱਤਾਂ ਫੜ ਲਈਆਂ। ਜਦੋਂ ਮੋਢਿਆਂ ਵਾਲੇ ਪਾਸਿਓਂ ਉਸ ਮ੍ਰਿਤਕ ਦੇ ਭਰਾ ਨੂੰ ਲਾਸ਼ ਨੂੰ ਫੜਨ ਲਈ ਕਿਹਾ, ਉਹ ਨਾ ਕਰ ਗਿਆ ਤੇ ਕਹਿਣ ਲੱਗਾ ਕਿ ਉਸ ਦਾ ਜੀ ਕੱਚਾ ਹੁੰਦਾ ਤੇ ਉਲਟੀ ਆਉਣ ਵਾਲੀ ਹੋ ਜਾਂਦੀ ਹੈ। ਮੈਂ ਉਸ ਨੂੰ ਗੁੱਸੇ ਹੋ ਕੇ ਕਿਹਾ, ਓਏ ਭਲਿਆ ਲੋਕਾ, ਤੇਰਾ ਮਾਂ ਦਾ ਜਾਇਆ ਭਾਈ ਹੈ, ਐਡੀ ਦੂਰ ਹੋਰ ਕੀ ਕਰਨ ਆਇਆ? ਜੇ ਤੂੰ ਸਕਾ ਭਰਾ ਹੀ ਹੱਥ ਲਾਉਣ ਤੋਂ ਗੁਰੇਜ਼ ਕਰਦਾ ਤਾਂ ਫਿਰ ਬਾਕੀ ਬੰਦੇ ਕਿਉਂ ਲੱਗਣਗੇ? ਭਾਵੇਂ ਮੈਂ ਤੇਰੇ ਨਾਲ ਲੱਗਿਆ, ਪਰ ਕਿਸੇ ਕਾਇਦੇ ਕਾਨੂੰਨ ਜਾਂ ਜ਼ਾਬਤਾ ਪ੍ਰਣਾਲੀ ਵਿੱਚ ਇਹ ਨਹੀਂ ਲਿਖਿਆ ਕਿ ਇਹ ਕੰਮ ਮੈਜਿਸਟ੍ਰੇਟ ਦਾ ਹੈ। ਪਰ ਇੱਥੇ ਕਾਇਦੇ ਕਾਨੂੰਨ ਨਹੀਂ, ਇਹ ਮਨੁੱਖਤਾ ਦਾ ਮਸਲਾ ਹੈ। ਇੱਥੇ ਹੋਰ ਕੁਝ ਨਹੀਂ, ਸਿਰਫ ਆਤਮਾ ਆਵਾਜ਼ ਦਿੰਦੀ ਹੈ। ਉਹ ਨਾ ਮੰਨਿਆ। ਮੇਰੇ ਨਾਲ ਹੀ ਹਰਮੇਲ ਸਿੰਘ ਜੇਈ ਨੇ ਇੱਕ ਪਾਸਿਓਂ ਮੋਢਿਆਂ ਤੋਂ ਲਾਸ਼ ਨੂੰ ਫੜ ਕੇ ਬਾਹਰ ਕੱਢ ਲਿਆ। ਸਾਨੂੰ ਕੁਝ ਧਰਵਾਸ ਹੋਇਆ। ਅਸੀਂ ਲਾਸ਼ ਨੂੰ ਪੁਲਿਸ ਦੇ ਇੱਕ ਸਿਪਾਹੀ ਰਾਹੀਂ ਲਾਸ਼ ਦੇ ਨਾਲ ਉਸ ਦੇ ਵਾਰਸ ਭਰਾ ਨੂੰ ਟਰੱਕ ਤੇ ਲੱਦ ਕੇ ਪੋਸਟਮਾਰਟਮ ਲਈ ਮੈਡੀਕਲ ਕਾਲਜ ਪਟਿਆਲੇ ਭੇਜ ਦਿੱਤੀ। ਉਸ ਤੋਂ ਥੋੜ੍ਹੀ ਦੇਰ ਬਾਅਦ ਜਦੋਂ ਅਸੀਂ ਪਿੰਡ ਸਧਾਨੀ ਸਰਪੰਚਾਂ ਦੇ ਘਰ ਚਾਹ ਪਾਣੀ ਪੀ ਕੇ ਆ ਰਹੇ ਸੀ ਤਾਂ ਸਾਨੂੰ ਇੱਕ ਸਕੂਟਰ ਵਾਲੇ ਨੇ ਰਸਤੇ ਵਿੱਚ ਦੱਸਿਆ ਕਿ ਚਾਂਦਪੁਰੇ ਤੋਂ ਅੱਗੇ ਕੁਸਲੇ ਹੈੱਡ ਕੋਲ ਇੱਕ ਨੰਗੀ ਲਾਸ਼ ਮੂਧੇ ਮੂੰਹ ਪਾਣੀ ਵਿੱਚ ਤੈਰਦੀ ਜਾ ਰਹੀ ਹੈ। ਉਸਨੇ ਦੱਸਿਆ ਕਿ ਇਹ ਨਹੀਂ ਪਤਾ ਲੱਗਦਾ ਕਿ ਲਾਸ਼ ਆਦਮੀ ਦੀ ਹੈ ਜਾਂ ਇਸਤਰੀ ਦੀ। ਉਸ ਦੇ ਵਾਲ ਵੀ ਕਾਫੀ ਝੜ ਚੁੱਕੇ ਹਨ, ਉਮਰ ਦਾ ਵੀ ਪਤਾ ਨਹੀਂ ਲੱਗਦਾ। ਖੈਰ, ਅਸੀਂ ਫੇਰ ਚੱਲ ਪਏ, ਪਰ ਉਸ ਥਾਂ ਤੇ ਕੋਈ ਪੱਚੀ ਤੀਹ ਕਿਲੋਮੀਟਰ ਤੱਕ ਦੂਰ ਦਾ ਫਾਸਲਾ ਭਾਖੜਾ ਨਹਿਰ ਦੇ ਨਾਲ-ਨਾਲ ਵੱਡਾ ਸਰਕੰਡਾ ਕਿਨਾਰੇ ਤੇ ਉੱਗਿਆ ਹੋਇਆ ਸੀ। ਦੋਵੇਂ ਪਾਸੇ ਵੱਡੇ ਵੱਡੇ ਟਿੱਬੇ ਤੇ ਸ਼ਾਮ ਵੇਲੇ ਸੁੰਨ ਚੁੱਪ ਸ਼ਾਂਤ ਪੁਟਾਈ ਦੀ ਨਹਿਰ ਦੀ ਲੰਬੀ ਪਟੜੀ ਤੇ ਇੱਕਦਮ ਸਿੱਧਾ ਮੀਲਾਂ ਤੱਕ ਪਾਣੀ ਹੀ ਪਾਣੀ ਨਜ਼ਰ ਆਉਂਦਾ ਸੀ, ਜੋ ਕਿ ਡਰਾਉਣਾ ਦ੍ਰਿਸ਼ ਪੇਸ਼ ਕਰਦਾ ਸੀ। ਸਾਡੀ ਜੀਪ ਰਸਤੇ ਵਿੱਚ ਖਰਾਬ ਹੋ ਗਈ।
ਚਿੱਤ ਬੜਾ ਉਦਾਸ ਹੋਇਆ। ਇੱਕ ਟਰੈਕਟਰ ਟਰਾਲੀ ਵਾਲਾ ਅੱਗੇ ਆ ਰਿਹਾ ਸੀ। ਨਹਿਰ ਤੇ ਦੋ ਗੱਡੀਆਂ ਦੇ ਲੰਘਣ ਲਈ ਥਾਂ ਨਹੀਂ, ਪਰ ਉਹ ਸਰਕਾਰੀ ਜੀਪ ਵੇਖ ਕੇ ਰੁਕ ਕੇ ਸਾਡੇ ਕੋਲ ਆ ਗਿਆ। ਪੁੱਛਣ ਲੱਗਾ, ਸਰਦਾਰ ਜੀ, ਜੀਪ ਨੂੰ ਕੀ ਹੋ ਗਿਆ? ਅਸੀਂ ਭਾਵੇਂ ਕੋਈ ਮਿਸਤਰੀ ਮਕੈਨਿਕ ਨਹੀਂ ਸੀ, ਪਰ ਵਕਤ ਪਏ ਤੋਂ ਬੰਦਾ ਮਕੈਨਿਕ, ਵੈਦ, ਹਕੀਮ ਜੋ ਵੀ ਸਮੇਂ ਦੀ ਜ਼ਰੂਰਤ ਹੋਵੇ ਬਣਨ ਦੀ ਕੋਸ਼ਿਸ਼ ਕਰਦਾ। ਉਸ ਟਰੈਕਟਰ ਵਾਲੇ ਭਾਈ ਨੇ ਹੱਥ ਪੈਰ ਮਾਰ ਕੇ ਸਾਡੀ ਜੀਪ ਸਟਾਰਟ ਕਰ ਦਿੱਤੀ। ਅਸੀਂ ਮੁਸ਼ਕਲ ਨਾਲ ਉਸ ਨੂੰ ਲੰਘਣ ਲਈ ਰਾਹ ਦਿੱਤਾ। ਹੁਣ ਮੈਂ ਤੇ ਹਰਮੇਲ ਜੇਈ ਦੋਵੇਂ ਆਪਸ ਵਿੱਚ ਇਹ ਵਿਚਾਰ ਕਰ ਰਹੇ ਸੀ ਕਿ ਸ਼ਾਮ ਹੋ ਗਈ, ਅੱਗੇ ਜਾਈਏ ਜਾਂ ਵਾਪਸ ਖਨੌਰੀ ਰੈਸਟ ਹਾਊਸ ਪੁੱਜ ਜਾਈਏ। ਹਰਮੇਲ ਨੇ ਮੈਨੂੰ ਦੱਸਿਆ ਕਿ ਜਿਸ ਪਿੰਡ ਦੇ ਕੋਲ ਅਸੀਂ ਜਾ ਰਹੇ ਸੀ, ਉੱਥੇ ਥੋੜ੍ਹੀ ਦੂਰ ਅੱਗੇ ਜਾ ਕੇ ਪੰਜਾਬ ਦਾ ਏਰੀਆ ਮਾਨਸਾ ਜ਼ਿਲ੍ਹਾ ਸ਼ੁਰੂ ਹੁੰਦਾ ਸੀ। ਹਿੰਗਣੇ ਪਿੰਡ ਦਾ ਇੱਕ ਮੁੰਡਾ ਉਸ ਨਾਲ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਵਿੱਚ ਸਿਵਲ ਇੰਜੀਨੀਅਰਿੰਗ ਦੇ ਡਿਪਲੋਮਾ ਵਿੱਚ ਜਮਾਤੀ ਸੀ। ਉਸਨੇ ਦੱਸਿਆ, ਮੈਂ ਉਸ ਦੀ ਸ਼ਾਦੀ ਤੇ ਵੀ ਗਿਆ ਸੀ, ਇਸ ਲਈ ਘਰ ਵੀ ਜਾਣਦਾ ਸੀ। ਅਸੀਂ ਦੋਵੇਂ ਜਣੇ ਜੇਈ ਦੇ ਘਰ ਠਹਿਰ ਜਾਂਦੇ ਹਾਂ, ਪਰ ਮੈਂ ਕਿਹਾ ਪਹਿਲਾਂ ਅਸੀਂ ਲਾਸ਼ ਦਾ ਮੌਕਾ ਵੇਖ ਲਈਏ, ਅਗਲੀ ਗੱਲ ਫਿਰ ਸੋਚਾਂਗੇ। ਅਸੀਂ ਲਾਸ਼ ਦੇ ਕੋਲ ਕੋਈ ਸ਼ਾਮ ਦੇ ਸਾਢੇ ਛੇ ਦੇ ਨੇੜੇ ਪਹੁੰਚ ਗਏ। ਲਾਸ਼ ਦੇ ਕੱਪੜੇ ਫਟੇ ਪਏ ਸਨ, ਬਾਹਾਂ ਤੇ ਕੁਝ ਨਿਸ਼ਾਨ ਸਨ, ਪੈਰ ਵੀ ਫਿੱਸੇ ਪਏ ਸਨ। ਉਹ ਮੂਧੇ ਮੂੰਹ ਤਰਦੀ ਸੀ। ਮੈਂ ਹਰਮੇਲ ਨੂੰ ਦੱਸਿਆ ਕਿ ਮੈਂ ਸਰਕਾਰੀ ਵਕੀਲ ਹੁੰਦੇ ਹੋਏ ਮੋਦੀ ਦੀ ਮੈਡੀਕਲ ਜੁਰਿਸਪਰੂਡੈਂਸ ਦੀ ਕਿਤਾਬ ਪੜ੍ਹੀ ਸੀ, ਜਿਸ ਵਿੱਚ ਲਿਖਿਆ ਸੀ ਕਿ ਔਰਤ ਦੀ ਲਾਸ਼ ਪਾਣੀ ਵਿੱਚ ਮੂਧੇ ਮੂੰਹ ਤਰਦੀ ਹੈ, ਕਿਉਂਕਿ ਔਰਤ ਦੀਆਂ ਛਾਤੀਆਂ ਵਿੱਚ ਵੱਧ ਭਾਰ ਹੋਣ ਕਰਕੇ ਭਾਰੀ ਹਿੱਸਾ ਪਾਣੀ ਵਿੱਚ ਡੁੱਬ ਜਾਂਦਾ ਹੈ ਤੇ ਆਦਮੀ ਦੀ ਪਿੱਠ ਭਾਰੀ ਹੋਣ ਕਾਰਨ ਆਦਮੀ ਦੀ ਲਾਸ਼ ਚਿੱਤ ਭਾਵ ਸਿੱਧੀ ਤੈਰਦੀ ਹੈ। ਅਸੀਂ ਕੁਝ ਹੋਰ ਬੰਦੇ ਨਾਲ ਸ਼ਾਮਲ ਕੀਤੇ। ਲੋਕਲ ਪੁਲਿਸ ਚੌਕੀ ਵਾਲਿਆਂ ਦੀ ਮਦਦ ਨਾਲ ਲੰਮੇ ਬਾਂਸ ਮੰਗਵਾ ਕੇ ਜਦੋਂ ਲਾਸ਼ ਨੂੰ ਹਿਲਾਉਣ ਦੀ ਕੋਸ਼ਿਸ਼ ਕਰੀਏ ਤਾਂ ਜਿਸ ਪਾਸੇ ਮਰਜ਼ੀ ਕੋਸ਼ਿਸ਼ ਕਰੀਏ, ਅਖੀਰ ਲਾਸ਼ ਮੂਧੇ ਮੂੰਹ ਹੀ ਰਹੀ। ਮੈਂ ਇੱਕ ਗੋਤਾਖੋਰ ਨੂੰ ਦੋ ਸੌ ਰੁਪਏ ਦੇ ਕੇ ਪਾਣੀ ਵਿੱਚੋਂ ਲਾਸ਼ ਦੇ ਪੈਰਾਂ ਵਿੱਚ ਰੱਸੇ ਦੀਆਂ ਕੁੰਡੀਆਂ ਪਾਉਣ ਲਈ ਕਿਹਾ। ਉਹ ਬੰਦਾ ਵਿਚਾਰਾ ਪਿੰਡ ਦਾ ਦਇਆਵਾਨ ਤੇ ਭਲਾ ਬੰਦਾ ਸੀ, ਭਾਵੇਂ ਗਰੀਬ ਘਰ ਦਾ ਵਿਖਾਈ ਦਿੰਦਾ ਸੀ, ਪਰ ਉਸ ਦਾ ਦਿਲ ਅਮੀਰ ਤੇ ਹਿਰਦਾ ਵਿਸ਼ਾਲ ਸੀ। ਉਸ ਨੇ ਬਿਨਾਂ ਕੁਝ ਲਏ ਸਾਡਾ ਕੰਮ ਕਰ ਦਿੱਤਾ। ਜਦੋਂ ਅਸੀਂ ਲਾਸ਼ ਉੱਪਰ ਖਿੱਚੀ ਤਾਂ ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ। ਲਾਸ਼ ਕਿਸੇ ਔਰਤ ਦੀ ਸੀ। ਅਸੀਂ ਗੱਡੀ ਵਿੱਚੋਂ ਚਿੱਟਾ ਕੱਪੜਾ ਜੋ ਸਾਡੇ ਨਾਲ ਸੀ, ਕੁਝ ਰੱਸੀ ਲੈ ਕੇ ਲਾਸ਼ ਦੇ ਆਲੇ ਦੁਆਲੇ ਢੱਕ ਕੇ ਬੰਨ੍ਹ ਦਿੱਤਾ। ਨੇੜੇ ਦੀ ਟਰੱਕ ਯੂਨੀਅਨ ਤੋਂ ਪੁਲਿਸ ਦੀ ਮਦਦ ਨਾਲ ਟਰੱਕ ਰਾਹੀਂ ਲਾਸ਼ ਖਨੌਰੀ ਰੈਸਟ ਹਾਊਸ ਵਿੱਚ ਲੈ ਆਏ ਤੇ ਲਾਸ਼ ਪੋਸਟਮਾਰਟਮ ਲਈ ਪਟਿਆਲੇ ਭੇਜ ਦਿੱਤੀ। ਖਨੌਰੀ ਤੋਂ ਇੱਕ ਪੁਲਿਸ ਮੁਲਾਜ਼ਮ ਅਤੇ ਮ੍ਰਿਤਕ ਦੇ ਵਾਰਸ ਜੋ ਖਨੌਰੀ ਰੈਸਟ ਹਾਊਸ ਵਿੱਚ ਹੀ ਸਾਨੂੰ ਮਿਲ ਗਏ, ਉਹਨਾਂ ਨੂੰ ਨਾਲ ਭੇਜ ਦਿੱਤਾ, ਜਿਨ੍ਹਾਂ ਨੂੰ ਪੋਸਟਮਾਰਟਮ ਉਪਰੰਤ ਲਾਸ਼ ਸੰਸਕਾਰ ਲਈ ਸੌਂਪ ਦਿੱਤੀ ਗਈ। ਉਸ ਭਿਆਨਕ ਦੁਰਘਟਨਾ ਵਿੱਚ ਮ੍ਰਿਤਕਾਂ ਦੀਆਂ ਲਾਸ਼ਾਂ ਚੋਂ ਇਹ ਉਸ ਔਰਤ ਦੀ ਆਖਰੀ ਲਾਸ਼ ਸੀ, ਜਿਸ ਨੂੰ ਲੱਭਣ ਉਪਰੰਤ ਮੇਰਾ ਹੈੱਡਕੁਆਟਰ ਖਨੌਰੀ ਤੋਂ ਮੁੜ ਫਿਰ ਪਟਿਆਲੇ ਤਬਦੀਲ ਹੋ ਗਿਆ। ਇਹ ਕੰਮ ਭਾਵੇਂ ਔਖਾ ਸੀ, ਪਰ ਮੇਰੇ ਲਈ ਇੱਕ ਮਿਸ਼ਨ ਤੇ ਇੱਕ ਚੁਣੌਤੀ ਸੀ। ਮੈਨੂੰ ਇਹ ਕੰਮ ਕਰਦੇ ਹੋਏ ਨਾ ਦੁੱਖ ਮਹਿਸੂਸ ਹੋਇਆ ਤੇ ਨਾ ਹੀ ਕੋਈ ਪਰੇਸ਼ਾਨੀ ਆਈ, ਸਿਵਾਏ ਇੱਕ ਘਟਨਾ ਦੇ ਜਦੋਂ ਸਕੇ ਭਰਾ ਨੇ ਭਰਾ ਦੀ ਲਾਸ਼ ਤੇ ਹੱਥ ਲਾਉਣ ਤੋਂ ਗੁਰੇਜ਼ ਕੀਤਾ।
ਬਹੁਤ ਦਿਨ ਸੁਪਨੇ ਵਿੱਚ ਵੀ ਨਹਿਰ ਕਿਨਾਰੇ ਮੈਂ ਸੁੱਤਾ ਹੋਇਆ ਵੀ ਲਾਸ਼ਾਂ ਲੱਭਦਾ ਰਹਿੰਦਾ। ਭਿਆਨਕ ਦ੍ਰਿਸ਼ ਵੇਖ ਕੇ ਘਬਰਾਹਟ ਹੋ ਜਾਂਦੀ, ਪਰ ਜਦ ਅੱਖ ਖੁੱਲ੍ਹਦੀ ਤਾਂ ਕੁਝ ਨਾ ਦਿਸਦਾ। ਡੀਸੀ ਕਈ ਵਾਰ ਜਦੋਂ ਹੋਰ ਸੀਨੀਅਰ ਅਫਸਰਾਂ ਨੂੰ ਮੇਰੀ ਜਾਣ ਪਛਾਣ ਕਰਾਉਂਦੇ, ਉਹ ਮੇਰੇ ਵੱਲੋਂ ਖਨੌਰੀ ਵਿਖੇ ਆਪਣਾ ਹੈੱਡਕੁਆਟਰ ਤਬਦੀਲ ਕਰਕੇ ਲਾਸ਼ਾਂ ਦੀ ਤਲਾਸ਼ ਲਈ ਕੈਂਪ ਲਾਉਣ ਵਾਲੀ ਕਹਾਣੀ ਸੁਣਾਉਂਦੇ। ਮੈਨੂੰ ਉਸ ਦੁਖਦਾਈ ਘੜੀ ਦੀ ਯਾਦ ਕਰਕੇ ਵੀ ਇੱਕ ਵੱਖਰਾ ਸਕੂਨ ਮਿਲਦਾ ਹੈ। ਇਸ ਕਰਕੇ ਮੈਂ ਇਹ ਘਟਨਾ ਤੇ ਤਜਰਬਾ ਪਾਠਕਾਂ ਦੇ ਨਾਲ ਸਾਂਝਾ ਕਰਨਾ ਉਚਿਤ ਸਮਝਦਾ ਹਾਂ। ਮੈਨੂੰ ਅੰਗਰੇਜ਼ੀ ਦੇ ਲਿਖਾਰੀ ਸ਼ੈਲੇ ਦੀਆਂ ਇਹ ਸਤਰਾਂ ਬਾਰ-ਬਾਰ ਯਾਦ ਤਾਜ਼ਾ ਕਰਵਾ ਦਿੰਦੀਆਂ ਹਨ। ਉਹ ਗੀਤ ਹਮੇਸ਼ਾ ਮਿੱਠੇ ਹੁੰਦੇ ਹਨ ਜੋ ਸਾਨੂੰ ਜ਼ਿੰਦਗੀ ਦੀ ਦੁਖਾਂਤ ਕਹਾਣੀ ਦਾ ਬਿਰਤਾਂਤ ਕਰਦੇ ਹਨ। Sweet are the songs which tell us the saddest story of life, ਜਿਨ੍ਹਾਂ ਦੇ ਪੜ੍ਹਨ ਅਤੇ ਸੁਣਨ ਨਾਲ ਹਰ ਪਾਠਕ ਅਤੇ ਸਰੋਤਾ ਆਪਣੀ ਮਾਨਸਿਕ ਸਥਿਤੀ ਦਾ ਅੰਦਾਜ਼ਾ ਲਾਉਂਦਾ ਹੋਇਆ ਉਸ ਨੂੰ ਆਪਣੇ ਤਨ ਤੇ ਹੰਢਾਉਣ ਦੀ ਕੋਸ਼ਿਸ਼ ਕਰਦਾ ਹੈ। ਜਿਸ ਕਰਕੇ ਅਜਿਹੇ ਮੌਕੇ ਇਨਸਾਨ ਦਾ ਹਿਰਦਾ ਸ਼ੁੱਧ ਮਨ, ਪਾਕ ਪਵਿੱਤਰ ਅਤੇ ਮਨੁੱਖਤਾ ਦੀ ਭਲਾਈ ਅਤੇ ਲੋਕਾਂ ਦੇ ਦੁੱਖ ਵਿੱਚ ਮੱਲ੍ਹਮ ਪੱਟੀ ਕਰਨ ਅਤੇ ਮਦਦਗਾਰ ਸਾਬਤ ਹੋਣ ਵਿੱਚ ਇੱਕ ਅਨੋਖੀ ਕਿਸਮ ਦਾ ਵਿਸਮਾਦੀ ਆਨੰਦ ਆਉਂਦਾ ਹੈ। ਉਸ ਨੂੰ ਸਿਰਫ ਮਹਿਸੂਸ ਹੀ ਕੀਤਾ ਜਾ ਸਕਦਾ ਹੈ, ਵਰਣਨ ਕਰਨਾ ਸੰਭਵ ਨਹੀਂ ਹੁੰਦਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।